ਔਰ ਤੀਸਰੀ ਜਿਹੜੀ ਸਾਡੀ ਵੀ ਇਹ ਪਾਣੀਆਂ ਤੇ ਅੱਜ ਜਿਹੜਾ ਭਗਵੰਤ ਮਾਨ ਨੇ ਇਸ਼ੂ ਦਿੱਤਾ ਹੈ ਕਿ ਮੈਂ ਪਾਣੀ ਜਿਹੜਾ ਰਾਜਸਥਾਨ ਨੂੰ ਫੌਜੀਆਂ ਦੇ ਆਧਾਰ ਤੇ ਦੇਵਾਂਗਾ।
ਲੋਕਾਂ ਲਈ ਨਹੀਂ ਚੰਗਾ। ਇਹ ਮਹਿੰਗਾਈ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਇਹ ਮੌਤਾਂ ਲਿਆਉਂਦਾ ਵਾ, ਇਹ ਲੋਕਾਂ ਦੇ ਘਰਾਂ 'ਚ ਵੈਣ ਪਾਉਂਦਾ ਵਾ। ਇਹਨਾਂ ਸਰਕਾਰਾਂ ਤੋਂ ਪੁੱਛਦੇ ਹਾਂ, ਪਬਲਿਕ ਤੋਂ ਪੁੱਛਦੇ ਹਾਂ ਭਈ ਉੱਥੇ ਦੋ ਕੰਪਨੀਆਂ ਦੀ ਡਿਊਟੀ ਲੱਗੀ ਸੀ।
ਪਰ ਇਹ ਤਿੰਨੇ ਸਰਕਾਰਾਂ ਇਹ ਇਸ਼ੂ ਨੂੰ ਉਭਾਰਨਾ ਚਾਹੁੰਦੀਆਂ ਨੇ, ਹੱਲ ਨਹੀਂ ਕਰਨਾ ਚਾਹੁੰਦੀਆਂ, ਇਸ ਲਈ ਇਹ ਇਸ਼ੂ ਬਣਾਇਆ ਜਾ ਰਿਹਾ। ਤੇ ਸੰਯੁਕਤ ਕਿਸਾਨ ਮੋਰਚੇ ਨੇ ਅਗਲੀ ਮੀਟਿੰਗ ਰੱਖੀ ਹੈ, ਉਹਦੇ ਵਿੱਚ ਬੈਠ ਕੇ ਅਸੀਂ ਇਸ ਤੇ ਚਰਚਾ ਕਰਾਂਗੇ।
ਉਹਨੇ ਕੋਸ਼ਿਸ਼ ਕੀਤੀ ਆ ਉਹਨਾਂ ਤੇ ਹਮਲਾ ਕਰਨ ਦੀ, ਉਹ ਵੀ ਵਿਚਾਰਾ ਜਿਹੜਾ ਉਹ ਵੀ ਮਾਰਿਆ ਗਿਆ। ਕੋਈ ਐਉਂ ਸਾਨੂੰ ਲੱਗਦਾ, ਸ਼ੱਕ ਜ਼ਾਹਰ ਹੁੰਦਾ ਵਾ ਵੀ ਇਹ ਘਟਨਾ ਦੇ ਪਿੱਛੇ ਕੋਈ ਵੱਡੀਆਂ ਤਾਕਤਾਂ ਨੇ। ਸੋ ਇਸ ਕਰਕੇ ਅਸੀਂ ਉੱਚ ਪੱਧਰੀ ਜਾਂਚ ਮੰਗੀ।
ਇਹ ਮਾਹੌਲ ਇੱਕ ਬਣਾਇਆ ਜਾ ਰਿਹਾ ਕਿ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦੀ ਏਕਤਾ ਤੋੜੀ ਜਾਵੇ, ਪੰਜਾਬ ਤੇ ਹਰਿਆਣੇ ਨੂੰ ਆਪਸ 'ਚ ਲੜਾਇਆ ਜਾਵੇ। ਔਰ ਤੁਸੀਂ ਵੇਖੋ, ਪੰਜਾਬ ਹਰਿਆਣਾ ਕੇਂਦਰ ਸਰਕਾਰ ਜਦੋਂ ਕਿਸਾਨਾਂ ਤੇ ਜ਼ਬਰ ਕਰਨਾ ਹੈ, ਉਹ ਖਨੌਰੀ ਤੇ ਸ਼ੰਭੂ ਬਾਰਡਰ ਤੇ ਕੀਤਾ ਗਿਆ।
ਪਾਣੀ ਮੰਗ ਕੀਤੀ ਆ, ਅੱਗੇ 4000 ਕਿਊਸਕ ਪਾਣੀ ਜਿਹੜਾ ਹਰੀਕੇ ਹੈੱਡ ਤੋਂ ਨਹਿਰਾਂ ਨਿਕਲਦੀਆਂ। ਇਹ ਪਿਛਲੀ ਜਦੋਂ ਇਲੈਕਸ਼ਨ ਦੇ ਵਿੱਚ ਇਹੋ ਹੀ ਮੁੱਖ ਮੰਤਰੀ ਉੱਥੇ ਸਟੇਜਾਂ ਤੇ ਬੋਲ ਕੇ ਆਇਆ ਸੀ ਕਿ ਤੁਹਾਡਾ ਜਿਹੜਾ ਮੁੱਖ ਮੰਤਰੀ ਉਹ ਪਾਣੀ ਸਾਥੋਂ ਮੰਗਦਾ ਨਹੀਂ, ਪਰ ਮੈਂ ਪਾਣੀ ਵਾਧੂ ਦੇ ਰਿਹਾ।
15 ਅਕਤੂਬਰ 2024 ਤੋਂ ਲੈ ਕੇ ਅੱਜ ਆਪਾਂ ਮਈ 'ਚ ਆ ਗਏ ਹਾਂ, ਕਿੰਨੇ ਮਹੀਨੇ ਹੋ ਗਏ? 6-7 ਮਹੀਨੇ ਹੋ ਚੱਲੇ ਨੇ। ਤਾਂ ਤੁਸੀਂ ਪੰਜਾਬ ਦੇ ਵਿੱਚ ਵੇਖੋ, ਜਾਣੀਆਂ 75 ਤੋਂ 80% ਨਹਿਰਾਂ ਸੁੱਕੀਆਂ ਹੋਈਆਂ ਨੇ ਤੇ ਹਜੇ ਮਹੀਨਾ ਇੱਕ ਹੋਰ ਸੁੱਕੀਆਂ ਰਹਿਣੀਆਂ ਨੇ। ਸਰਕਾਰਾਂ ਇਕਜੁੱਟ ਨੇ ਉੱਥੇ, ਨਾ ਕੋਈ ਆਪ ਸਰਕਾਰ, ਨਾ ਕੋਈ ਹਰਿਆਣਾ, ਨਾ ਕੋਈ ਬੀਜੇਪੀ ਦੀ ਦਿਸਦੀ, ਸਾਰੇ ਇਕਜੁੱਟ ਦਿਸਦੇ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ Ludhiana ਦੇ ਕਰਨੈਲ ਸਿੰਘ ਇਸੜੂ ਭਵਨ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਬੜੇ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਗਈ ਆ। ਪਾਣੀ ਦੇ ਮੁੱਦਿਆਂ ਤੋਂ ਇਲਾਵਾ ਹੋਰ ਸਾਰੇ ਜਿਹੜੇ ਮੁੱਦੇ ਸੀਗੇ, ਉਹਨਾਂ ਤੇ ਗੱਲਬਾਤ ਕੀਤੀ ਹੈ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਕੀ ਕੀ ਮੀਟਿੰਗ ਦੇ ਵਿੱਚ ਫੈਸਲੇ ਲਿੱਤੇ ਗਏ ਨੇ ਤੇ ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਮੈਂ ਡਾਕਟਰ ਸਤਨਾਮ ਸਿੰਘ ਅਜਨਾਲਾ, ਸੂਬਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਪੰਜਾਬ। ਇਹ ਗੁਰਮੀਤ ਸਿੰਘ ਮਹਿਮਾ ਵਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ, ਸੁਖਦੇਵ ਸਿੰਘ ਆ, ਅਸੀਂ ਪ੍ਰਧਾਨਗੀ ਮੰਡਲ ਸਾਂ। ਅਸੀਂ ਜਿਹੜਾ ਸਭ ਤੋਂ ਵੱਡਾ ਫੈਸਲਾ ਕੀਤਾ ਵੀ ਜਿਹੜਾ ਜੰਗ ਆ, ਇਹ ਕਿਸੇ ਵੀ ਦੇਸ਼ ਲਈ ਨਹੀਂ ਚੰਗਾ, ਲੋਕਾਂ ਲਈ ਨਹੀਂ ਚੰਗਾ। ਇਹ ਮਹਿੰਗਾਈ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਇਹ ਮੌਤਾਂ ਲਿਆਉਂਦਾ ਵਾ, ਇਹ ਲੋਕਾਂ ਦੇ ਘਰਾਂ 'ਚ ਵੈਣ ਪਾਉਂਦਾ ਵਾ, ਇਹਦੇ ਨਾਲ ਜਿਹੜਾ ਬਹੁਤ ਵੱਡਾ ਨੁਕਸਾਨ ਹੁੰਦਾ ਵਾ। ਇਹਦੇ ਅਸੀਂ ਚਾਹੁੰਦੇ ਹਾਂ ਵੀ ਜੰਗ ਜਿਹੜੀ ਨਾ ਹੋਵੇ, ਮਸਲੇ ਬਹਿ ਕੇ ਕੀਤੇ ਜਾਣ। ਜੰਗ ਲੱਗਣ ਦਾ ਜਿਹੜਾ ਕਾਰਨ ਬਣਾਇਆ ਵਾ ਸਾਡੀ ਸਰਕਾਰ ਨੇ, ਉਹ ਪਹਿਲਗਾਮ ਦੀ ਘਟਨਾ ਦਾ ਬਣਾਇਆ ਵਾ। ਮੈਂ ਤੁਹਾਡੇ ਰਾਹੀਂ ਸਵਾਲ ਕਰਦਾ ਇਹਨਾਂ ਸਰਕਾਰਾਂ ਤੋਂ ਪੁੱਛਦੇ ਹਾਂ, ਪਬਲਿਕ ਤੋਂ ਪੁੱਛਦੇ ਹਾਂ ਭਈ ਉੱਥੇ ਦੋ ਕੰਪਨੀਆਂ ਦੀ ਡਿਊਟੀ ਲੱਗੀ ਸੀ ਉੱਧਰ, ਕਿਉਂਕਿ ਪਹਿਲਗਾਮ ਦੇ ਵਿੱਚ 5 ਲੱਖ ਲੋਕ 3 ਮਹੀਨਿਆਂ 'ਚ ਉੱਥੇ ਸੈਲਾਨੀ ਜਾਂਦੇ ਆ, ਵੇਂਹਦੇ, ਬੜੀ ਖੂਬਸੂਰਤ ਜਗ੍ਹਾ ਵਾ, ਚਾਰ ਚਫੇਰੇ ਜੰਗਲ ਆ। ਉਹਦੇ ਵਿੱਚ ਉਹ ਅੱਤਵਾਦੀ ਆਏ। ਅੱਤਵਾਦੀ ਉੱਥੇ ਬੜਾ ਲੰਮਾ ਸਮਾਂ ਰਹੇ, ਕੋਈ 22 ਮਿੰਟ ਕਹਿੰਦਾ, ਕੋਈ ਘੰਟਾ ਕਹਿੰਦਾ, ਕੋਈ ਡੇਢ ਘੰਟਾ, ਭਾਵੇਂ ਆਪਣੀ ਤਸੱਲੀ ਕਰਕੇ ਗਏ ਆ। ਲੋਕਾਂ ਨੂੰ ਪੁੱਛ ਕੇ, ਲੋਕਾਂ ਦੀਆਂ ਪੈਂਟਾਂ ਲੁਹਾ ਕੇ, ਕਈ ਕੁਛ ਉਹਨਾਂ ਕੀਤਾ ਵਾ, ਅਣਮਨੁੱਖੀ ਕਈ ਕਾਰਵਾਈਆਂ ਕੀਤੀਆਂ। ਉੱਥੇ 26 ਜਿਹੜੇ ਲੋਕ ਸੀ ਜਿਹੜੇ ਮਾਰ ਦਿੱਤੇ ਗਏ, ਨਿਹੱਥੇ ਲੋਕ। ਜਿਹੜਾ ਸਿਪਾਹੀਆਂ ਵਾ, ਜਿਹੜਾ ਆਇਆ ਵਾ ਘੋੜੇ ਵਾਲਾ, ਉਹਨੇ ਕੋਸ਼ਿਸ਼ ਕੀਤੀ ਆ ਉਹਨਾਂ 'ਤੇ ਹਮਲਾ ਕਰਨ ਦੀ, ਉਹ ਵੀ ਵਿਚਾਰਾ ਜਿਹੜਾ ਉਹ ਵੀ ਮਾਰਿਆ ਗਿਆ। ਸੋ ਇਹ ਜਿਹੜੀ ਪਹਿਲਗਾਮ ਦੀ ਘਟਨਾ ਵਾ, ਅਸੀਂ ਅੱਜ ਉੱਚ ਪੱਧਰੀ ਜਾਂਚ ਮੰਗੀ ਆ। ਕਿਉਂ ਮੰਗੀ ਆ? ਵੀ ਇਹਦੇ ਉੱਤੇ ਸਾਡੇ ਦੇਸ਼ ਨੇ ਬੜਾ ਵੱਡਾ ਬਣਾਇਆ। ਅਸੀਂ ਅੱਜ ਪੁੱਛਦੇ ਏਜੰਸੀਆਂ ਕੋਲੋਂ ਵੀ ਏਜੰਸੀਆਂ ਕਿੱਥੇ ਗਈਆਂ ਸੀ, ਉਹ ਦੋ ਕੰਪਨੀਆਂ ਦੀਆਂ ਡਿਊਟੀ ਲੱਗੀ ਸੀ, ਉਹ ਕਿੱਥੇ ਗਈਆਂ? ਜਿਹੜਾ ਸੂਬਾ ਸਰਕਾਰ ਆ ਉੱਥੇ, ਉਹ ਸੂਬਾ ਸਰਕਾਰ ਕਿਉਂ ਚੁੱਪ ਸੀਗੀ? ਹੋਰ ਲੋਕ ਕਿਉਂ ਚੁੱਪ ਸੀਗੇ? ਕੋਈ ਉੱਥੇ ਸਿਪਾਹੀ ਵੀ ਨਹੀਂ ਸੀ ਹੈਗਾ। ਕੋਈ ਐਉਂ ਸਾਨੂੰ ਲੱਗਦਾ ਸ਼ੱਕ ਜ਼ਾਹਰ ਹੁੰਦਾ ਵਾ ਵੀ ਇਹ ਘਟਨਾ ਦੇ ਪਿੱਛੇ ਕੋਈ ਵੱਡੀਆਂ ਤਾਕਤਾਂ ਨੇ। ਸੋ ਇਸ ਕਰਕੇ ਅਸੀਂ ਉੱਚ ਪੱਧਰੀ ਜਾਂਚ ਮੰਗੀ ਆ।
ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਹੋਰ ਇਸ ਤੋਂ ਇਲਾਵਾ ਕਿਹੜੇ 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 ਮੁੱਦਿਆਂ ਤੇ ਗੱਲ?
ਇਹਦੇ ਨਾਲ ਹੀ ਅਸੀਂ ਜਾਂਚ ਹੀ ਨਹੀਂ ਮੰਗੀ, ਅਸੀਂ ਜੰਗ ਵਿਰੋਧੀ ਜਿਹੜੇ ਜੰਗਬਾਜ਼ ਆ, ਪਿੱਛੇ ਆਪਣਾ ਮਤਬਾ ਹੱਲ ਕਰਦੇ ਆ, ਇਹਨਾਂ ਲੜਾਈਆਂ 'ਚ ਆਪਣੇ ਹਥਿਆਰ ਵੇਚਦੇ ਆ, ਆਪਣਾ ਉਹ ਕੰਮ ਕੱਢਦੇ। ਅੱਜ ਕੱਲ੍ਹ ਜਿਹੜੇ ਜੰਗਬਾਜ਼ ਆ, ਉਹ ਇਸ ਵੇਲੇ ਕਰ ਮੁਕਤ ਵਪਾਰ ਕਰਨਾ ਚਾਹੁੰਦੇ ਆ। ਅਮਰੀਕਾ, ਇੰਗਲੈਂਡ ਕਰ ਵੀ ਗਿਆ ਇਸੇ ਲੜਾਈ ਦੇ ਵਿੱਚ ਵੀ ਜੀ। ਅਸੀਂ ਉਹ ਜਿਹੜੀਆਂ ਜੰਗਬਾਜ਼ ਤਾਕਤਾਂ ਨੇ, ਉਹ ਤਾਕਤਾਂ ਨੂੰ ਨੰਗਿਆ ਕਰਨਾ ਚਾਹੁੰਦੇ ਬਾਜ਼ਾਰਾਂ ਦੇ ਵਿੱਚ। ਅਸੀਂ 14 ਤਰੀਕ ਨੂੰ ਜ਼ਿਲ੍ਹਾ ਪੱਧਰ ਦੇ ਉੱਤੇ ਵੱਡੇ ਮਾਰਚ ਕਰਾਂਗੇ, ਜੰਗਬਾਜ਼ ਤਾਕਤਾਂ ਵਿਰੁੱਧ ਅਮਨ ਮਾਰਚ, ਇਹ ਨਵੀਂ ਕਿਸਮ ਦਾ ਮਾਰਚ ਹੋਊ, ਉਹ ਕਰਾਂਗੇ। ਬਾਕੀ ਸਾਡੇ ਸਾਥੀ ਇਹ ਵੀ ਨਾਲ ਦੱਸਦੇ ਆ।
ਠੀਕ ਹੈ ਜੀ। ਸਾਹਿਬ ਜੀ, ਇੱਥੇ ਅੱਜ ਆਪਣਾ ਪਾਣੀਆਂ ਦੇ ਮੁੱਦੇ ਤੇ ਵੀ ਗੱਲਬਾਤ ਹੋਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਆ ਵੇਖੋ ਜੀ, ਜਿਹੜਾ ਪਾਣੀਆਂ ਦਾ ਮਸਲਾ ਬਹੁਤ ਗੰਭੀਰ ਮਸਲਾ ਹੈ ਔਰ ਪਹਿਲਾਂ ਜਿਹੜੀ ਵੰਡ ਹੋਈ ਹੋਈ ਹੈ ਉਹਦੇ ਅਨੁਸਾਰ ਜਿਹੜਾ ਹਰਿਆਣਾ ਨੇ ਪਾਣੀ ਆਪਦਾ ਵਰਤ ਲਿਆ, ਉਸ ਦੇ ਬਾਵਜੂਦ ਵੀ ਜਿਹੜਾ 4000 ਕਿਊਸਕ ਪਾਣੀ ਹੋਰ ਜਾ ਰਿਹਾ। ਔਰ ਹੁਣ ਜਿਹੜਾ ਕੇਂਦਰ ਸਰਕਾਰ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਜਿਹੜਾ ਉੱਥੇ ਮਾਹੌਲ ਬਣਾਇਆ ਜਾ ਰਿਹਾ, ਕੋਈ ਕਹਿੰਦਾ ਮੈਂ ਪਾਣੀ ਬਚਾ ਰਿਹਾ, ਕੋਈ ਕਹਿੰਦਾ ਜੀ ਮੈਨੂੰ ਪਾਣੀ ਚਾਹੀਦਾ ਮੈਂ ਲੈਣਾ। ਇਹ ਮਾਹੌਲ ਇੱਕ ਬਣਾਇਆ ਜਾ ਰਿਹਾ ਕਿ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦੀ ਏਕਤਾ ਤੋੜੀ ਜਾਵੇ, ਪੰਜਾਬ ਤੇ ਹਰਿਆਣੇ ਨੂੰ ਆਪਸ 'ਚ ਲੜਾਇਆ ਜਾਵੇ। ਔਰ ਤੁਸੀਂ ਵੇਖੋ, ਪੰਜਾਬ, ਹਰਿਆਣਾ, ਕੇਂਦਰ ਸਰਕਾਰ ਜਦੋਂ ਕਿਸਾਨਾਂ ਤੇ ਜ਼ਬਰ ਕਰਨਾ, ਉਹ ਖਨੌਰੀ ਤੇ ਸ਼ੰਭੂ ਬਾਰਡਰ ਤੇ ਕੀਤਾ ਗਿਆ, ਉਹ ਸੰਯੁਕਤ ਕਿਸਾਨ ਮੋਰਚਾ ਦਿੱਲੀ ਜਾਂਦਾ ਉਹਦੇ ਤੇ ਕੀਤਾ ਗਿਆ, ਕਿਸਾਨਾਂ ਨੂੰ ਚੰਡੀਗੜ੍ਹ ਮੋਰਚਾ ਵੀ ਨਹੀਂ ਲਾਉਣ ਦਿੱਤਾ ਗਿਆ, ਲਗਾਤਾਰ ਕਿਸਾਨਾਂ ਨੂੰ ਅੰਦਰ ਤਾੜਿਆ ਜਾਂਦਾ ਹੈ। ਹੁਣ ਅੱਜ ਪਿਛਲੇ ਦਿਨੀ ਇੱਕ ਸਿੰਘੂ ਬਾਰਡਰ ਤੇ ਜਿਹੜਾ ਸਮਾਨ ਚੁੱਕਿਆ ਗਿਆ ਕਿਸਾਨਾਂ ਦਾ, ਟਰਾਲੀਆਂ ਚੋਰੀ ਹੋ ਗਈਆਂ, ਸਾਰਾ ਕੁਛ। ਉਹਦੇ ਵਿਰੋਧ 'ਚ ਜਿਹੜਾ ਸ਼ੰਭੂ ਬਾਰਡਰ ਤੇ ਦੇਣਾ ਸੀ ਧਰਨਾ, ਘਿਰਾਓ ਕਰਨਾ ਸੀ ਥਾਣੇ ਦਾ, ਉਹ ਉਧਰ ਜਾਂਦੇ ਸਾਰੇ ਕਿਸਾਨ ਵੀ ਘੇਰ ਲਏ ਗਏ, ਉਹਨਾਂ ਤੇ ਵੀ ਜ਼ਬਰ ਕੀਤਾ ਗਿਆ। ਔਰ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਜਿੰਨੇ ਪ੍ਰੋਗਰਾਮ ਨੇ ਉਹ ਤੇ ਵੀ ਜ਼ਬਰ ਕੀਤਾ ਗਿਆ ਔਰ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਕੋਈ ਧਰਨਾ ਲਾਉਣ ਨਹੀਂ ਦੇਣਾ, ਤਾਂ ਜ਼ਬਰ ਕੀਤਾ ਜਾ ਰਿਹਾ। ਇਹਦੇ ਚੱਲਦਿਆਂ ਜਿਹੜਾ ਇੱਕ ਖਾੜਾ ਪਿੰਡ ਇੱਥੇ ਜਗਰਾਉਂ ਦੇ ਵਿੱਚ, ਉੱਥੇ ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਉਹ ਕਹਿੰਦੇ ਪ੍ਰਦੂਸ਼ਣ ਕਰਦੀ ਹੈ, ਪਾਣੀ ਗੰਦਾ ਕਰਦੀ। ਉੱਥੋਂ ਦੇ ਲੋਕ ਜਿਹੜੇ ਨੇ ਉਹ ਕਹਿੰਦੇ ਵੀ ਇਹ ਇੱਥੇ ਫੈਕਟਰੀ ਨਾ ਲੱਗੇ, ਪਿੰਡ ਤੋਂ ਹੋਰ ਥਾਂ ਲੱਗੇ, ਦੂਰ ਲੱਗੇ। ਉਹ ਪਿੰਡ ਦੇ ਜਾਣੀ 300 ਮੀਟਰ ਤੇ ਕਿੰਨੇ ਤੇ ਲੱਗ ਰਹੀ, ਉਹ ਲੋਕ ਵਿਰੋਧ ਕਰ ਰਹੇ ਨੇ ਇੱਕ ਸਾਲ ਤੋਂ। ਤਾਂ ਉਹਨਾਂ ਲੋਕਾਂ ਦੇ ਉੱਤੇ ਵੀ ਵੱਡੀਆਂ ਜਿਵੇਂ ਵਿਦੇਸ਼ੀ ਫੌਜਾਂ ਦੇ ਤਰ੍ਹਾਂ ਧਾੜੀਆਂ ਤਰ੍ਹਾਂ ਜਿਹੜਾ ਉੱਥੇ ਲੋਕਾਂ ਦੇ ਜ਼ਬਰ ਕੀਤਾ ਗਿਆ। ਅਖਾੜਾ ਪਿੰਡ ਦੇ ਵਿੱਚ ਲੋਕਾਂ ਤੇ ਲਾਠੀਚਾਰਜ ਕੀਤਾ ਗਿਆ, ਉੱਥੇ ਜਥੇਬੰਦੀਆਂ ਵੀ ਲੜ ਰਹੀਆਂ ਨੇ। ਔਰ ਨਾਲ ਹੀ ਜਿਹੜਾ ਚੌਕੇ ਪਿੰਡ ਆ, ਉੱਥੇ ਆਦਰਸ਼ ਸਕੂਲ ਦੇ ਅਧਿਆਪਕ ਲੜ ਰਹੇ ਸੀ, ਉੱਥੋਂ ਦੇ ਲੋਕ ਲੜ ਰਹੇ ਨੇ ਕਿ ਸਕੂਲ ਜਿਹੜਾ ਹੈ ਉਹ ਐਸਡੀਐਮ ਦੇ ਅੰਡਰ ਹੋਣਾ ਚਾਹੀਦਾ, ਕਿਸੇ ਜਾਣੀ ਉਹ ਪ੍ਰਾਈਵੇਟ ਦੇ ਅੰਡਰ ਨਹੀਂ ਹੋਣਾ ਚਾਹੀਦਾ। ਉਹ ਜਿਹੜਾ ਪ੍ਰਾਈਵੇਟ ਹੈ ਉਹ ਸਾਰੇ ਜਿਹੜਾ ਸਟੂਡੈਂਟਾਂ ਨੂੰ ਜਿੰਨਾ ਫੰਡ ਆਉਂਦਾ ਉਹ ਵੀ ਖਾ ਜਾਂਦੇ ਨੇ, ਔਰ ਜਿਹੜਾ ਸਕੂਲ ਹੈ ਉਹਦੇ ਟੀਚਰਾਂ ਦੀਆਂ ਤਨਖਾਹਾਂ ਵੀ ਖਾ ਜਾਂਦੇ ਨੇ, ਉਹ ਫੇਲ ਕਰਤਾ। ਤਾਂ ਉਹਨੂੰ ਬਚਾਉਣ ਲਈ ਲੜ ਰਹੇ ਨੇ ਕਿ ਇੱਥੇ ਸਰਕਾਰੀ ਜਿਹੜਾ ਐਸਡੀਐਮ ਚਲਾਵੇ ਇਹਨੂੰ ਤੇ ਸਾਰਾ ਕੁਝ ਇੱਥੇ ਪ੍ਰੋਪਰ ਮਿਲਣਾ ਚਾਹੀਦਾ। ਉਹ ਜਦੋਂ ਲੜ ਰਹੇ ਸੀ, ਉਗਰਾਹਾਂ ਜਥੇਬੰਦੀ ਲੜ ਰਹੀ ਸੀ, ਉਹਨਾਂ ਤੇ ਵੀ ਜਿਹੜਾ ਜ਼ਬਰ ਕੀਤਾ ਗਿਆ। ਔਰ ਨਾਲ ਜੌਂਦ ਪਿੰਡ ਜਿਹੜਾ ਉੱਥੇ 500 ਏਕੜ 600 ਏਕੜ ਜ਼ਮੀਨ ਖੋਹਣ ਲਈ ਲਗਾਤਾਰ ਉੱਥੇ ਹਮਲੇ ਜਾਰੀ ਨੇ, ਲੋਕ ਲੜ ਰਹੇ ਨੇ, ਵੱਡੀ ਪੱਧਰ ਤੇ ਕਿਸਾਨਾਂ ਤੇ ਜ਼ਬਰ ਕੀਤਾ ਜਾ ਰਿਹਾ। ਇਸ ਜ਼ਬਰ ਕਰਨ ਦੇ ਮਸਲੇ ਤੇ ਸਾਰੇ ਜਿਹੜਾ ਸੰਯੁਕਤ ਮੋਰਚੇ ਵਿਰੁੱਧ ਤਿੰਨੇ ਜਿਹੜੀਆਂ ਸਰਕਾਰਾਂ ਇਕਜੁੱਟ ਨੇ, ਉੱਥੇ ਨਾ ਕੋਈ ਆਪ ਸਰਕਾਰ, ਨਾ ਕੋਈ ਹਰਿਆਣਾ, ਨਾ ਕੋਈ ਬੀਜੇਪੀ ਦੀ ਦਿਸਦੀ, ਸਾਰੇ ਇਕਜੁੱਟ ਦਿਸਦੇ ਨੇ। ਤਾਂ ਜਦੋਂ ਇਹ ਪਾਣੀ ਵਾਲੇ ਮਸਲੇ ਤੇ 4000 ਕਿਊਸਕ ਫੁੱਟ ਪਾਣੀ ਜਾ ਵੀ ਰਿਹਾ, ਤਾਂ ਸਾਡੇ ਮੁੱਖ ਮੰਤਰੀ ਇਹ ਕਹਿ ਰਹੇ ਨੇ ਕਿ ਅਸੀਂ ਬੂੰਦ ਪਾਣੀ ਨਹੀਂ ਦਿਆਂਗੇ ਹਰਿਆਣੇ ਨੂੰ, ਤਾਂ ਕਿ ਲੋਕਾਂ 'ਚ ਇਹੋ ਜਿਹਾ ਮਾਹੌਲ ਬਣਾਇਆ ਜਾ ਸਕੇ ਜਿਵੇਂ ਜੰਗ ਦਾ ਮਾਹੌਲ ਬਣਾਇਆ ਗਿਆ, ਉਸੇ ਤਰ੍ਹਾਂ ਇਹ ਮਾਹੌਲ ਬਣਾਇਆ ਜਾ ਕਿ ਪੰਜਾਬ ਹਰਿਆਣੇ ਨੂੰ ਲੜਾ ਕੇ ਇਹ ਅੱਡ ਅੱਡ ਕੀਤਾ ਜਾਵੇ। ਮਨਸ਼ੇ ਜਿਹੜੇ ਉਹ ਵੱਡੇ ਨੇ। ਅਸੀਂ ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਫੈਸਲਾ ਲਿਆ ਇਹ ਕੀਤਾ ਕਿ ਹਰਿਆਣੇ ਨੂੰ ਜਿਹੜਾ ਪਾਣੀ ਜਾਂਦਾ ਜਾਵੇ, ਜਿਹੜਾ 4000 ਕਿਊਸਕ ਦਿੱਤਾ ਹੋਇਆ ਪਾਣੀ ਪੀਣ ਲਈ ਉਹ ਦੇਣਾ ਚਾਹੀਦਾ, ਰਾਜਸਥਾਨ ਨੂੰ ਦੇਤਾ ਪਾਣੀ ਪੀਣ ਲਈ ਤਰਸ ਦੇ ਆਧਾਰ 'ਤੇ ਦੇਣਾ ਚਾਹੀਦਾ। ਜੇ ਹਰਿਆਣੇ ਨੂੰ ਹੋਰ ਪਾਣੀ ਚਾਹੀਦਾ ਪੀਣ ਲਈ ਤਾਂ ਉਹ ਹਰਿਆਣਾ ਮੰਗੇ ਪਾਣੀ ਕਿ ਸਾਨੂੰ ਦਿੱਤਾ ਜਾਵੇ, ਪੀਣ ਲਈ ਸਾਨੂੰ ਪਾਣੀ ਚਾਹੀਦਾ। ਪਰ ਉੱਥੇ ਹੋ ਕੀ ਰਿਹਾ ਕਿ ਮੁੱਖ ਮੰਤਰੀ ਪੰਜਾਬ ਕਹਿੰਦੇ ਨੇ ਕਿ ਅਸੀਂ ਤਾਂ ਪਾਣੀ ਦੇਣਾ ਨਹੀਂ, ਅਸੀਂ ਪਾਣੀ ਰੱਖੇ ਆ, ਉਹ ਡੈਮ ਸੇਫਟੀ ਬੰਦ ਕਰਨ ਚਲੇ ਜਾਂਦੇ ਨੇ। ਹਰਿਆਣੇ ਵਾਲੇ ਜਿਹੜੇ ਮੁੱਖ ਮੰਤਰੀ ਨੇ, ਜਿਹੜੇ ਕੇਂਦਰੀ ਸਰਕਾਰ ਏ, ਜਿਹੜਾ ਹਾਈ ਕੋਰਟ ਏ, ਉਹ ਇਹ ਫੈਸਲੇ ਕਰਦਾ ਵੀ ਅਸੀਂ ਤੇ ਪਾਣੀ ਦੇਵਾਂਗੇ ਦੇਵਾਂਗੇ, ਤਾਂ ਕਿ ਕਿਸਾਨਾਂ ਦੇ ਵਿੱਚ ਇਹੋ ਜਿਹਾ ਮਾਹੌਲ ਭੜਕਾਇਆ ਜਾਵੇ ਕਿ ਪੰਜਾਬ ਤੇ ਹਰਿਆਣਾ ਆਪਸ ਵਿੱਚ ਲੜਾਈ ਦੇ ਵਿੱਚ ਜੁਟ ਜਾਣ। ਜਦੋਂ ਕਿ ਪਹਿਲਾਂ ਵੰਡ ਹੋਈ ਹੋਈ ਏ ਪੰਜਾਬ ਤੇ ਹਰਿਆਣੇ ਦੀ ਕਿ 60% ਪਾਣੀ ਪੰਜਾਬ ਨੂੰ ਮਿਲੇਗਾ, 40% ਪਾਣੀ ਜਿਹੜਾ ਉਹ ਹਰਿਆਣੇ ਨੂੰ ਜਾਵੇਗਾ। ਤਾਂ ਹੁਣ ਕੀ ਏ ਕਿ ਤੁਸੀਂ ਜੇ ਪੰਜਾਬ ਦੀ ਹਾਲਤ ਵੇਖੋ, 15 ਅਕਤੂਬਰ 2024 ਤੋਂ ਲੈ ਕੇ ਅੱਜ ਆਪਾਂ ਮਈ 'ਚ ਆ ਗਏ ਹਾਂ, ਕਿੰਨੇ ਮਹੀਨੇ ਹੋ ਗਏ, 6-7 ਮਹੀਨੇ ਹੋ ਚੱਲੇ ਨੇ। ਤਾਂ ਤੁਸੀਂ ਪੰਜਾਬ ਦੇ ਵਿੱਚ ਵੇਖੋ, ਜਾਣੀਆਂ 75 ਤੋਂ 80% ਨਹਿਰਾਂ ਸੁੱਕੀਆਂ ਹੋਈਆਂ ਨੇ ਤੇ ਹਜੇ ਮਹੀਨਾ ਇੱਕ ਹੋਰ ਸੁੱਕੀਆਂ ਰਹਿਣੀਆਂ ਨੇ। ਉਸ ਤੋਂ ਬਾਅਦ ਝੋਨਾ ਲਵਾਈ ਲਈ ਥੋੜ੍ਹਾ ਪਾਣੀ ਆਉਣਾ।
ਇੱਕ 15 ਤੋਂ 20 ਦਿਨ ਕਿਸਾਨਾਂ ਨੂੰ ਪਾਣੀ ਮਿਲਣਾ, ਉਸ ਤੋਂ ਬਾਅਦ ਕੀ ਹੋਣਾ? ਬਾਰਿਸ਼ਾਂ ਆ ਜਾਣੀਆਂ ਨੇ, ਝੋਨਾ ਬਾਰਿਸ਼ਾਂ ਤੇ ਹੋ ਜਾਣਾ ਤੇ ਉਸ ਤੋਂ ਬਾਅਦ ਹੜ੍ਹ ਆ ਜਾਣੇ ਨੇ, ਸਾਰਾ ਪੰਜਾਬ ਜਿਹੜਾ ਉਹ ਡੁੱਬ ਜਾਣਾ। ਇਹ ਤੁਸੀਂ ਹਾਲਤ ਵੇਖੇ ਨੇ। ਜਾਣੀ ਇਹ ਪਾਣੀ ਬਾਰੇ ਵੰਡ ਵਡਈਆ ਜਿਹੜਾ ਇਹ ਰੌਲਾ ਨੀਗਾ, ਇੱਕ ਮਸਲਾ ਕ੍ਰੀਏਟ ਕੀਤਾ ਜਾ ਰਿਹਾ ਹੈ। ਇਹ ਸਰਕਾਰਾਂ ਨੂੰ ਵੀ ਪਤਾ ਵੀ ਕਿੰਨਾ ਕਿੰਨਾ ਹੱਕ ਪੰਜਾਬ ਦਾ, ਕਿੰਨਾ ਹਰਿਆਣੇ ਦਾ, ਰਾਜਸਥਾਨ ਨੂੰ ਕਿਵੇਂ ਪਾਣੀ ਦਿੱਤਾ ਗਿਆ, ਉਹਦੀ ਕੀ ਰਿਐਲਿਟੀ ਬਣਦੀ ਏ। ਜਿਹੜਾ ਕੇਂਦਰ ਸਰਕਾਰ ਏ ਉਹਨੂੰ ਇਹ ਪਤਾ ਹੈ ਕਿ ਜਿਹੜਾ ਦਿੱਲੀ ਨੂੰ 1.5 ਕਿਊਸਕ ਲੱਖ ਫੁੱਟ ਏਕੜ ਪਾਣੀ ਦਿੱਤਾ ਗਿਆ, ਉਹ ਬਿਨਾਂ ਕਿਸੇ ਉਹਦਾ ਕੋਈ ਅਧਿਕਾਰ ਹੀ ਨਹੀਂ ਬਣਦਾ, ਉਹ ਦਿੱਤਾ, ਉਹ ਹਰਿਆਣੇ ਨੂੰ ਦੇ ਦਿੱਤਾ ਜਾਵੇ।
ਉਹਦੀ ਰਿਐਲਿਟੀ ਵੀ ਲਿੱਤੀ ਗਈ ਹੈ?
ਨਹੀਂ ਰਿਐਲਿਟੀ ਦਿੱਤੀ ਗਈ। ਇੱਧਰ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਉਹ ਪਾਣੀ ਦੇ ਦਿੱਤਾ, ਉਸ ਤੋਂ ਬਾਅਦ ਉਹਦੀ ਰਿਐਲਿਟੀ ਕਿੰਨੀ ਲਈ ਜਾਵੇ ਉਹਦੀ ਮੀਟਿੰਗ ਹੋਣੀ ਸੀ, ਉਹ ਹਾਲੇ ਤੱਕ ਮੀਟਿੰਗ ਹੀ ਨਹੀਂ ਹੋਈ। ਤਾਂ ਜਿਹੜਾ ਜਮਨਾ ਨਦੀ ਵਗਦੀ ਏ ਉਹ ਦਿੱਲੀ 'ਚ ਵੀ ਜਾਂਦੀ ਏ, ਹਰਿਆਣੇ 'ਚੋਂ ਜਾਂਦੀ ਏ, ਪਿੱਛੋਂ ਯੂਪੀ 'ਚੋਂ ਵੀ ਆਉਂਦੀ ਏ, ਪਿੱਛੇ ਹਿਮਾਚਲ 'ਚੋਂ ਆਉਂਦੀ, ਉਹਦੇ 'ਚ ਪਾਣੀ ਬਹੁਤ ਵਗਦਾ। ਤਾਂ ਜੇ ਉਹ ਕਹਿੰਦੇ ਵੀ ਸਾਂਝਾ ਪੰਜਾਬ ਏ, ਇਕੱਠਾ ਪੰਜਾਬ ਏ, ਹਰਿਆਣੇ ਦਾ ਇੱਧਰੋਂ ਵੀ ਹਿੱਸਾ ਬਣਦਾ, ਤਾਂ ਫਿਰ ਇਸ ਪੰਜਾਬ ਦਾ ਜਮਨਾ ਉਸ 'ਚ ਵੀ ਹਿੱਸਾ ਬਣਦਾ, ਉਹ ਜੋੜ ਕੇ ਸਾਰਾ ਜਿਹੜਾ ਕਰ ਲਿਆ ਜਾਵੇ ਵੀ ਕਿੰਨਾ ਵਾਧਾ ਘਾਟਾ ਕਿਹੋ ਜਿਹਾ ਕਿਵੇਂ ਆ। ਜਾਣੀ ਪਾਣੀ ਦਾ ਕੋਈ ਮਸਲਾ ਹੈ ਨਹੀਂਗਾ। ਜੇ ਸੰਕਟ ਇਹ ਤਾਂ ਪੰਜਾਬ ਲਈ ਜ਼ਿਆਦਾ, ਸਗੋਂ ਪੰਜਾਬ ਦੇ ਤੁਸੀਂ ਇਹ ਵੇਖਿਆ ਪਿਛਲੇ ਦਿਨੀ ਜਿਹੜਾ ਬੁੱਧੀਜੀਵੀ ਨੇ ਉਹਨਾਂ ਨੇ 139 ਜ਼ੋਨਾਂ ਦੇ ਵਿੱਚੋਂ ਅੱਧਿਓਂ ਜ਼ਿਆਦਾ ਜ਼ੋਨ ਡਾਰਕ ਐਲਾਨ ਦਿੱਤੇ ਨੇ ਗਏ ਨੇ ਕਿ ਇਹਨਾਂ ਦੇ ਵਿੱਚ ਪਾਣੀ ਇੰਨਾ ਥੱਲੇ ਧਰਤੀ ਤੇ ਗਿਆ ਜਿਹੜਾ ਬੋਰ ਪਾਣੀ ਕੱਢ ਨਹੀਂ ਸਕਦੇ। ਜਿਹੜਾ ਕਣਕਾਂ ਨੇ ਉਹਨਾਂ ਨੂੰ ਪਾਣੀ ਬੜੀ ਮੁਸ਼ਕਲ ਨਾਲ ਲੱਗਾ, ਝੋਨਾ ਜਿਹੜਾ ਬੜੀ ਮੁਸ਼ਕਲ ਨਾਲ ਪੱਕਦਾ। ਸਰਕਾਰ ਕੋਲੇ ਪਿਛਲੇ ਸੂਏ ਬਣੇ ਨੇ ਪਰ ਹਾਲੇ ਵੀ 78% ਪਾਣੀ ਵਰਤਿਆ ਜਾਂਦਾ, ਬਾਕੀ ਪਾਣੀ ਜਿਹੜਾ ਕਿੱਧਰ ਜਾਂਦਾ ਜਿਹੜਾ ਪੰਜਾਬ ਦਾ, ਉਹ ਕੁਝ ਰਾਜਸਥਾਨ ਨੂੰ ਜਾਂਦਾ, ਕੁਝ ਹਰਿਆਣੇ ਨੂੰ ਜਾਂਦਾ। ਯਾਨੀ ਇਹ ਇੱਕ ਇਸ਼ੂ ਖੜ੍ਹਾ ਕੀਤਾ ਜਾ ਰਿਹਾ ਹੈ। ਪਹਿਲਾਂ ਇੱਕ ਡਰਾਮਾ ਕੀਤਾ ਗਿਆ, ਹੁਣ ਅੱਜ ਮੁੱਖ ਮੰਤਰੀ ਸਾਹਿਬ ਫੇਰ ਇੱਕ ਬਿਆਨ ਦਿੰਦੇ ਨੇ ਵੀ ਹੁਣ ਕਿਸਾਨ ਜਥੇਬੰਦੀਆਂ ਕਿੱਧਰ ਮਰ ਗਈਆਂ। ਵੀ ਤੁਸੀਂ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਜੇ, ਤੁਹਾਡੇ ਕੋਲੇ ਸਾਰਾ ਕੁਝ ਹੈ। ਅਸੀਂ ਪਿਛਲੇ 21 ਤੋਂ ਡੈਮ ਸੇਫਟੀ ਐਕਟ ਜਿਹੜਾ ਬਣਾਇਆ ਸਰਕਾਰ ਨੇ, ਕੇਂਦਰ ਸਰਕਾਰ ਨੇ, ਅਸੀਂ ਕਹਿ ਰਹੇ ਹਾਂ ਕਿ ਉਹਦੇ ਵਿਰੁੱਧ ਮਤਾ ਪਾਓ, ਧਰਨੇ ਵੀ ਲਾਏ ਨੇ, ਪੰਜਾਬ ਸਰਕਾਰ ਨੇ ਕੋਈ ਮਤਾ ਨਹੀਂ ਪਾਇਆ। ਤੇ ਹੁਣ ਜਦੋਂ ਇਹ ਆ ਕਿ ਇਹ ਭਾਈ ਹੁਣ ਆ ਕੇ ਕਿਸਾਨ ਲੜਾਈ ਲੜਨ, ਤਾਂ ਅਸੀਂ ਇਹ ਕਹਿੰਦੇ ਹਾਂ ਵੀ ਮੁੱਖ ਮੰਤਰੀ ਸਾਹਿਬ ਤੁਸੀਂ ਅਸਤੀਫਾ ਦਿਓ, ਫਿਰ ਕਿਸਾਨ ਵੇਖ ਲੈਣਗੇ ਵੀ ਪਾਣੀ ਦੇਣਾ ਹਰਿਆਣੇ ਨੂੰ ਕਿਵੇਂ ਦੇਣਾ, ਕਿ ਵੰਡ ਵਡਈਆ ਜਿਹੜਾ ਜਿਵੇਂ ਉਹ ਫਿਰ ਕਰ ਲਾਂਗੇ। ਬੜਾ ਜੇ ਸੰਯੁਕਤ ਮੋਰਚਾ ਦਿੱਲੀ ਦੇ ਬਾਰਡਰਾਂ ਤੋਂ ਬਿੱਲ ਰੱਦ ਕਰਾ ਕੇ ਲਿਆ ਸਕਦਾ ਤੇ ਇਹ ਤੇ ਬਹੁਤ ਛੋਟਾ ਇਸ਼ੂ ਹੈ, ਇਹ ਹੱਲ ਕੀਤਾ ਜਾ ਸਕਦਾ। ਪਰ ਇਹ ਤਿੰਨੇ ਸਰਕਾਰਾਂ ਇਹ ਇਸ਼ੂ ਨੂੰ ਉਭਾਰਨਾ ਚਾਹੁੰਦੀਆਂ ਨੇ, ਹੱਲ ਨਹੀਂ ਕਰਨਾ ਚਾਹੁੰਦੀਆਂ, ਇਸ ਲਈ ਇਹ ਇਸ਼ੂ ਬਣਾਇਆ ਜਾ ਰਿਹਾ। ਤੇ ਸੰਯੁਕਤ ਕਿਸਾਨ ਮੋਰਚੇ ਨੇ ਅਗਲੀ ਮੀਟਿੰਗ ਰੱਖੀ ਹੈ, ਉਹਦੇ ਵਿੱਚ ਬੈਠ ਕੇ ਅਸੀਂ ਇਸ ਤੇ ਚਰਚਾ ਕਰਾਂਗੇ ਕਿ ਇਹ ਇਸ਼ੂ ਕਿਵੇਂ ਦਾ ਹੈ, ਕੀ ਇਹ, ਕਿੰਨਾ ਪਾਣੀ ਕਿੱਧਰ ਜਾਂਦਾ, ਕੀ ਕਰਨਾ ਇਹਦਾ। ਤਾਂ ਪਾਣੀ ਹਰਿਆਣੇ ਨੂੰ ਵੀ ਚਾਹੀਦਾ, ਪੰਜਾਬ ਨੂੰ ਵੀ ਚਾਹੀਦਾ, ਰਾਜਸਥਾਨ ਨੂੰ ਵੀ ਚਾਹੀਦਾ। ਜਿੰਨਾ ਪਾਣੀ ਜਾ ਰਿਹਾ ਠੀਕ ਹੈ, ਪਰ ਕੇਂਦਰ ਸਰਕਾਰ ਨੂੰ ਤੇ ਹਰਿਆਣਾ ਸਰਕਾਰ ਨੂੰ ਧੱਕਾ ਜਿਹੜਾ ਧੱਕੇ ਨਾਲ ਪਾਣੀ ਨਹੀਂ ਲੈਣਾ ਚਾਹੀਦਾ। ਉਂਝ ਕਹਿਣ ਵੀ ਸਾਨੂੰ ਭਾਈ ਪੀਣ ਲਈ ਲੋੜ ਦੇ ਦਿਓ, ਪਰ ਜਿਹੜਾ ਉਹ ਕਹਿੰਦੇ ਵੀ ਅਸੀਂ ਤਾਂ ਲੈਣਾ ਹੀ ਲੈਣਾ, ਧੱਕੇ ਨਾਲ ਲੈ ਲਾਂਗੇ, ਇਹ ਗੱਲ ਗਲਤ ਹੈ। ਔਰ ਅਦਾਲਤਾਂ ਵੀ ਜਿਹੜੇ ਫੈਸਲੇ, ਸੁਪਰੀਮ ਕੋਰਟ ਵੀ ਇਦਾਂ ਦੇ ਫੈਸਲੇ ਕਰ ਰਿਹਾ, ਉਹ ਵੀ ਗੱਲ ਜਿਹੜੀ ਹੈ ਗਲਤ ਹੈ। ਜਿਹੜਾ ਫੈਸਲੇ ਹੋਣੇ ਚਾਹੀਦੇ ਰਿਪੇਰੀਅਨ ਕਾਨੂੰਨ ਅਨੁਸਾਰ। ਉਹ ਤੋਂ ਬਾਅਦ ਇੱਕ ਬੇਸਨ ਕਾਨੂੰਨ ਬਣਿਆ ਹੋਇਆ, ਉਸ ਅਨੁਸਾਰ ਅੰਤਰਰਾਸ਼ਟਰੀ ਫੈਸਲੇ ਹੁੰਦੇ ਨੇ। ਮਹਾਰਾਸ਼ਟਰ ਤੇ ਉਹ ਜਿਹੜੀ ਦੱਖਣੀ ਸਟੇਟਾਂ ਨੇ, ਉਹਨਾਂ ਦੇ ਵਿੱਚ ਨਦੀਆਂ ਦੇ ਫੈਸਲੇ ਹੋਏ ਨੇ ਕਿ ਕਿਹੜੀ ਸਟੇਟ ਤੋਂ ਕਿੰਨੀਆਂ ਲੰਘਦੀਆਂ ਨੇ, ਉਹਦਾ ਕਿੱਥੇ ਕਿੱਥੇ ਪਾਣੀ ਵਰਤਣਾ ਹੈ, ਇਵੇਂ ਬਹੁਤ ਸਾਰੀਆਂ। ਔਰ ਉਸ ਤੋਂ ਵੀ ਅੱਗੇ ਇੱਕ ਵੱਡਾ ਹੱਲ ਹੈਗਾ, ਉਹ ਲਗਭਗ 14-15 ਦੇ ਵਿੱਚ ਜਿਹੜਾ ਇੱਕ ਬਣਿਆ ਸੀ ਪ੍ਰੋਜੈਕਟ ਸ਼ਾਰਦਾ ਜਮਨਾ ਲਿੰਕ ਨਹਿਰ। ਸ਼ਾਰਦਾ ਨਦੀ ਬਹੁਤ ਵੱਡੀ ਹੈ, ਉਹਦਾ ਪਾਣੀ ਸਿੱਧਾ ਯੂਪੀ ਨੂੰ ਡੁਬੋਂਦਾ ਜਾਂਦਾ, ਉਦੋਂ ਅੱਗੇ ਜਿਹੜਾ ਸਮੁੰਦਰ ਦੇ ਵਿੱਚ ਜਾ ਡਿੱਗਦਾ, ਪਾਣੀ ਵਰਤਿਆ ਨਹੀਂ ਜਾਂਦਾ। ਤੇ ਉਹਦੇ ਲਈ ਇੱਕ ਕੇਂਦਰ ਸਰਕਾਰ ਨੇ ਪ੍ਰੋਜੈਕਟ ਬਣਾਇਆ, ਸ਼ਾਰਦਾ ਜਮਨਾ ਲਿੰਕ ਨਹਿਰ ਬਣਾਈ ਜਾਵੇਗੀ ਔਰ ਉਹਦਾ ਯੂਪੀ ਦੇ ਵਿੱਚੋਂ ਹੁੰਦੀ ਹੋਈ ਹਰਿਆਣਾ ਤੇ ਹਰਿਆਣਾ ਦੇ ਵਿੱਚੋਂ ਅੱਗੇ ਰਾਜਸਥਾਨ ਨੂੰ ਵੀ ਪਾਣੀ ਦੇਵੇਗੀ। ਤੋ ਇਹ 10 ਸਾਲ ਹੋ ਗਏ ਬੀਤ ਗਏ, ਉਹ ਬਣਾਈ ਨਹੀਂ ਹਾਲੇ। ਉਹ ਬਣਾਈ ਹੁੰਦੀ ਤੇ ਹਰਿਆਣਾ, ਰਾਜਸਥਾਨ, ਅੱਗੇ ਗੁਜਰਾਤ ਤੱਕ ਪਾਣੀ ਵਾਧੂ ਹੋ ਜਾਣਾ ਸੀ। ਤਾਂ ਸਰਕਾਰਾਂ ਇਹ ਮਸਲੇ ਪਾਣੀ ਦੇ, ਇੱਥੋਂ ਅਗਲੀ ਗੱਲ ਜਿਹੜੀ ਏ ਕਿ ਬਾਰਿਸ਼ ਜਿਹੜੀ ਹੁੰਦੀ ਏ, ਪੰਜਾਬ ਦੇ ਵਿੱਚ ਬਾਰਿਸ਼ ਦਾ ਪਾਣੀ ਜਿਹੜਾ 8% ਸਾਂਭਿਆ ਜਾਂਦਾ, ਬਾਕੀ ਸਾਰਾ ਪਾਣੀ ਉਹ ਰੁੜ ਕੇ ਸਮੁੰਦਰ 'ਚ ਚਲਾ ਜਾਂਦਾ। ਘੱਗਰ ਨਦੀ ਦਾ ਪਾਣੀ ਵੀ ਜਿਹੜਾ ਰੁੜ ਜਾਂਦਾ। ਜਿਹੜਾ ਹਰਿਆਣੇ ਦੇ ਵਿੱਚ ਬਾਰਿਸ਼ਾਂ ਹੁੰਦੀਆਂ ਨੇ, ਉਹਦਾ ਪਾਣੀ ਵੀ ਨਹੀਂ ਸਾਂਭਿਆ ਜਾਂਦਾ ਕਿ ਫਸਲਾਂ ਨੂੰ ਕਿਵੇਂ ਲਾਇਆ ਜਾਵੇ, ਕਿਵੇਂ ਵਰਤਿਆ ਜਾਵੇ। ਜਾਣੀ ਪਾਣੀ ਦੀ ਯੋਗ ਵਰਤੋਂ, ਪਾਣੀ ਦੀ ਸਹੀ ਵੰਡ ਇਹ ਨਾ ਤੇ ਕੇਂਦਰ ਸਰਕਾਰ ਕਰ ਸਕੀ, ਨਾ ਪੰਜਾਬ, ਨਾ ਹਰਿਆਣਾ। ਸਿਰਫ ਇਹ ਮਸਲੇ ਉਭਾਰ ਕੇ ਮਨਸ਼ੇ ਪਿੱਛੇ ਹੋਰ ਨੇ। ਮਨਸ਼ੇ ਇਹ ਨੇ ਕਿ ਪਾਣੀ ਜਿਹੜਾ ਹੈ ਵਰਲਡ ਬੈਂਕ ਨੂੰ ਜਾਂ ਕਾਰਪੋਰੇਟਾਂ ਨੂੰ ਕਿਵੇਂ ਦਿੱਤਾ ਜਾਵੇ, ਨਦੀਆਂ ਉਹਨਾਂ ਨੂੰ ਕਿਵੇਂ ਦਿੱਤੀਆਂ ਜਾਵੇ, ਉਧਰ ਨੂੰ ਗੱਲ ਤੁਰੀ ਹੋਈ ਏ। ਤਾਂ ਲੋਕ ਉਹਦੇ ਖਿਲਾਫ ਨਾ ਲੜਨ, ਉਦੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਆਪ 'ਚ ਹੀ ਲੜਾ ਦਿੱਤਾ ਜਾਵੇ, ਇੱਧਰ ਨੂੰ ਗੱਲ ਤੋਰੀ ਜਾ ਰਹੀ ਏ। ਸੋ ਅਸੀਂ ਜਿਹੜਾ ਪੰਜਾਬ ਸਰਕਾਰ, ਕੇਂਦਰ ਸਰਕਾਰ, ਤਿੰਨੇ ਸਰਕਾਰਾਂ ਕਰ ਰਹੀਆਂ, ਅਸੀਂ ਉਹਦੀ ਨਿੰਦਾ ਕਰ ਰਹੇ ਹਾਂ। ਔਰ ਪੰਜਾਬ ਜਿਹੜੀ ਸਹੀ ਯੋਗ ਵੰਡ, ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲਣਾ ਚਾਹੀਦਾ, ਹਰਿਆਣੇ ਦਾ ਹਰਿਆਣੇ ਨੂੰ, ਔਰ ਯੂਪੀ ਦਾ ਪਾਣੀ ਯੂਪੀ ਨੂੰ ਮਿਲਣਾ ਚਾਹੀਦਾ, ਰਾਜਸਥਾਨ ਦਾ ਰਾਜਸਥਾਨ ਨੂੰ ਮਿਲਣਾ ਚਾਹੀਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਵੀ ਬਹੁਤ ਸਾਰੇ ਹੋਰ ਵੀ ਮੁੱਦੇ ਸੀਗੇ ਇਸ ਮੀਟਿੰਗ ਦੇ ਵਿੱਚ।
ਅੱਜ ਜੀ ਮੈਂ ਸੁਖਦੇਵ ਸਿੰਘ ਰਾਈਆਂ ਵਾਲਾ, ਸੂਬਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਦੇ ਜਿਹੜੇ ਮੁੱਦੇ ਸੀ, ਇੱਕ ਮੁੱਦਾ ਜਿਹੜਾ ਆਪਣੇ ਭਾਰਤ ਦਾ ਤੇ ਪਾਕਿਸਤਾਨ ਦਾ ਜੰਗ ਲੱਗਾ ਸੀ, ਉਹਦੇ ਸੰਬੰਧ ਵਿੱਚ ਵਿਚਾਰ ਚਰਚਾ ਹੋਈ। ਔਰ ਦੂਸਰਾ ਮੁੱਦਾ ਸਾਡਾ ਸੀ ਜਿਹੜਾ ਅਸੀਂ 13 ਤਰੀਕ ਨੂੰ ਤਿੰਨਾਂ ਥਾਵਾਂ ਤੇ ਵੱਡੀਆਂ ਰੈਲੀਆਂ, ਜਿਵੇਂ ਵੱਡਾ ਦੱਸ ਕੇ ਗਿਆ ਗੁਰਮੀਤ ਸਿੰਘ ਮਹਿਮਾ। ਔਰ ਤੀਸਰੀ ਜਿਹੜੀ ਸਾਡੀ ਵੀ ਇਹ ਪਾਣੀਆਂ ਤੇ ਅੱਜ ਜਿਹੜਾ ਭਗਵੰਤ ਮਾਨ ਨੇ ਇਸ਼ੂ ਦਿੱਤਾ ਹੈ ਕਿ ਮੈਂ ਪਾਣੀ ਜਿਹੜਾ ਰਾਜਸਥਾਨ ਨੂੰ ਫੌਜੀਆਂ ਦੇ ਆਧਾਰ ਤੇ ਦੇਵਾਂਗਾ। ਪਰ ਇਹ ਜਿਹੜਾ ਪਾਣੀ ਅੱਜ ਦੀ ਨਹੀਂ ਗੱਲ, ਜਦੋਂ ਰਾਜਸਥਾਨ ਔਰ ਹਰਿਆਣੇ ਦੇ ਵਿੱਚ ਵੋਟਾਂ ਸੀ, ਇਹ ਭਗਵੰਤ ਮਾਨ ਉੱਥੇ ਸਟੇਜਾਂ ਦੇ ਉੱਤੇ ਬੋਲ ਕੇ ਆਇਆ ਸੀ ਕਿ ਜਿਹੜਾ ਪੰਜਾਬ ਦੇ ਵਿੱਚੋਂ ਤੁਹਾਨੂੰ ਪਾਣੀ ਜਿਹੜਾ ਵਾਧੂ ਦਿੱਤਾ ਜਾਊਗਾ, ਤੁਸੀਂ ਸਾਡੀ ਸਰਕਾਰ ਬਣਾਓ। ਅੱਜ ਜੇ ਇਹਨਾਂ ਦੀ ਹਰਿਆਣੇ ਦੇ ਵਿੱਚ ਸਰਕਾਰ ਨਹੀਂ, ਪਰ ਅਗਲੇ ਜਿਹੜੇ ਉੱਥੋਂ ਦੇ ਪਬਲਿਕ ਆ, ਜਿਹੜੇ ਲੋਕ ਆ, ਉਹ ਇਸ ਚੀਜ਼ ਤੇ ਇਸ਼ੂ ਕਰਦੇ ਕਿ ਜੇ ਤੇਰੇ ਕੋਲ ਕੱਲ੍ਹ ਪਾਣੀ ਵਾਧੂ ਸੀ ਤੇ ਅੱਜ ਕਿਉਂ ਤੂੰ ਇਸ ਗੱਲ ਤੇ ਪਿੱਛਾ ਕਰ ਰਿਹਾ, ਪਰ ਇੱਕ ਜਿਹੜਾ ਨਾ ਇੱਕ ਪ੍ਰੋਪਗੈਂਡਾ ਕਰ ਰਹੇ ਨੇ, ਕਿਉਂਕਿ ਪਾਣੀ ਜਿਹੜਾ ਭਗਵੰਤ ਮਾਨ ਇਹ ਵੀ ਦੇਣ ਵਿੱਚ ਰਾਜੀ ਆ ਔਰ ਕੇਂਦਰ ਤੇ ਹਰਿਆਣਾ ਸਰਕਾਰ ਜਿਹੜੀ ਉਹ ਲੈਣ ਵਿੱਚ ਰਾਜੀ ਆ। ਪਾਣੀ ਅੱਗੇ ਵੀ ਉਹਨਾਂ ਨਾਲ ਵਾਧੂ ਜਾ ਰਿਹਾ। ਇਸੇ ਤਰ੍ਹਾਂ ਹੀ ਜਿਵੇਂ ਹੁਣ ਰਾਜਸਥਾਨ ਨੂੰ ਪਾਣੀ ਮੰਗ ਕੀਤੀ ਆ, ਅੱਗੇ 4000 ਕਿਊਸਕ ਪਾਣੀ ਜਿਹੜਾ ਹਰੀਕੇ ਹੈਡ ਤੋਂ ਨਹਿਰਾਂ ਨਿਕਲਦੀਆਂ, ਇਹ ਪਿਛਲੀ ਜਦੋਂ ਇਲੈਕਸ਼ਨ ਦੇ ਵਿੱਚ ਇਹੋ ਹੀ ਮੁੱਖ ਮੰਤਰੀ ਉੱਥੇ ਸਟੇਜਾਂ ਤੇ ਬੋਲ ਕੇ ਆਇਆ ਸੀ ਕਿ ਤੁਹਾਡਾ ਜਿਹੜਾ ਮੁੱਖ ਮੰਤਰੀ ਉਹ ਪਾਣੀ ਸਾਥੋਂ ਮੰਗਦਾ ਨਹੀਂ, ਪਰ ਮੈਂ ਪਾਣੀ ਵਾਧੂ ਦੇ ਰਿਹਾ ਤੇ ਤੁਸੀਂ ਸਾਨੂੰ ਵੋਟਾਂ ਪਾਓ, ਤੁਹਾਨੂੰ ਪਾਣੀ ਵਾਧੂ ਕਰ ਦਿਆਂਗੇ। ਇਹਨਾਂ ਇਸ਼ੂਆਂ ਤੇ ਹੀ ਇਹ ਜਿਹੜੇ ਦੋਵੇਂ ਸਟੇਟਾਂ ਨੇ, ਹਰਿਆਣਾ ਔਰ ਰਾਜਸਥਾਨ, ਪਾਣੀ ਮੰਗਦੇ ਆ। ਤੇ ਇਹਦੇ ਉੱਤੇ ਅੱਜ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਇਹ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਜਿਹੜੇ ਛੋਛੋ ਪੰਡੇ ਕਰ ਰਿਹਾ, ਪਰ ਵਿੱਚੋਂ ਇੱਕ ਨੇ। ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਕਿ ਇਹ ਜਿਹੜਾ ਪਾਣੀ ਆ ਇਹ ਪੰਜਾਬ ਦੀ ਦੇਣ ਆ ਤੇ ਪੰਜਾਬ ਨੂੰ ਦਿੱਤਾ ਜਾਵੇ ਤੇ ਜਿਸ ਤਰ੍ਹਾਂ ਇਹਨਾਂ ਦੀ ਸਹੀ ਵੰਡ ਪਹਿਲਾਂ ਚੱਲਦੀ ਉਸ ਤਰ੍ਹਾਂ ਹੀ ਵੰਡ ਕੀਤੀ ਜਾਵੇ। ਇਹਨਾਂ ਕਹਿੰਦਾ ਖਿਮਾ ਜੱਜ।
ਸੋ ਤੁਸੀਂ ਸੁਣਿਆ ਵੀ ਇਹ ਜਿਹੜੇ ਕਿਸਾਨ ਆਗੂ ਸੀ, ਇਹਨਾਂ ਨੇ ਪਾਣੀਆਂ ਦੇ ਮੁੱਦੇ ਤੇ ਗੱਲ ਕੀਤੀ ਹੈ, ਜੰਗ ਦੇ ਮੁੱਦੇ ਤੇ ਗੱਲ ਕੀਤੀ ਹੈ, ਹੋਰ ਵੀ ਜਿਹੜੇ ਮੁੱਦੇ ਸੀ, ਤੁਸੀਂ ਸਾਰੀਆਂ ਗੱਲਾਂ ਸੁਣੀਆਂ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। Ludhiana ਤੋਂ ਕੈਮਰਾਮੈਨ ਹਣੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.